ਜਿਹੜਾ ਭਾਰਤੀ ਬੋਲਪੁਰ ਮਹਾਸੰਘ ਦੇ ਖਿਲਾਫ ਚਲਸੇ, ਅੱਜ ਤਾਂ ਚਲੋ ਅਸਾਂ ਬਰਦਾਸ਼ਤ ਕਰਦੇ ਵੀ ਹੂੰ, ਅੱਗੋਂ ਤੋਂ ਸਾਡੀ ਮੀਟਿੰਗ ਵਿੱਚ ਜਿਹੜਾ ਭਾਰਤੀ ਬੋਲਪੁਰ ਮਹਾਸੰਘ ਦੇ ਖਿਲਾਫ ਬੋਲਸੇ, ਆਪਣੀ ਇੱਜ਼ਤ ਦਾ ਆਪ ਜ਼ਿੰਮੇਵਾਰ ਹੋਸੇ। ਇਹ ਸਾਡੀ ਲਾਸਟ ਵਾਰਨਿੰਗ ਹੈ। ਮੈਂ ਮੀਡੀਆ ਦੇ ਅੱਗੋਂ ਕਹਿੰਦਾ ਪਿਆ।
ਜੇ ਉਹਦੇ ਦਮ ਹੈ ਆ ਕੇ।
ਤੇ ਅੱਜ ਬੋਲੋ।
ਠੀਕ ਹੈ, ਠੀਕ
ਤੇ ਅੱਜ ਅਸਾਂ ਕੋ ਪਿਆਰ ਨਾਲ ਕਹਿੰਦੇ ਵੀ ਹੂੰ, ਇਹ ਮੀਟਿੰਗ ਤੋਂ ਬਾਹਰ ਚਲਾ ਵੰਞੇ।
ਚਲਾ ਜਾਵੇ, ਚਲਾ ਜਾਵੇ।
ਇਹ ਸਾਰੇ ਸਮਾਜ ਤੇ ਸਾਰੇ ਸਮਾਜ ਦੀ ਫੈਸਲਾ ਹੈ ਵੀ ਜਿਹੜਾ ਸਾਰੇ ਸਮਾਜ ਦੇ ਖਿਲਾਫ ਬੋਲਦੇ, ਇਹ ਮੀਟਿੰਗ ਤੋਂ ਬਾਹਰ ਚਲਾ ਵੰਞੇ, ਨਾ ਜੁੱਤੀਆਂ ਮਾਰ ਕੇ ਬਾਹਰ ਕੱਢੇ ਸੋ।
ਜੈ ਫਾਲਪੁਰੀ,
ਉਨਕੋ 5 ਮਿੰਟ ਦਾ ਟਾਈਮ ਹੈ, 5 ਮਿੰਟ ਬਾਹਰ ਚਲਾ ਵੰਞੇ, ਨਾ ਤਾਂ ਜੁੱਤੀਆਂ ਮਾਰ ਕੇ ਬਾਹਰ ਕੱਢੇ ਸੋ। ਇਹ ਤਾਂ ਕਹਿੰਦੇ ਵੀ। ਨਾਮ ਦੱਸੋ।
ਜਿਹੜਾ ਵੀ ਬਣੇਗਾ, ਹੁਣ ਸਾਨੂੰ ਆਵਾਜ਼ ਆਈ ਸੀ, ਹੁਣ ਕੱਲ ਨੂੰ ਮੈਂ ਬਣਾਉਣਾ ਭਾਰਤੀ ਬਹਾਵਲਪੁਰ ਮਹਾਸੰਘ, ਮੈਨੂੰ ਬਾਹਰ ਕੱਢਿਆ ਜਾਵੇ। ਜਿਸ ਤਰ੍ਹਾਂ ਕੁਕਰੇਜਾ ਜੀ ਨੇ ਬਣਾਈ ਹੈ, ਉਹਨਾਂ ਨੂੰ ਵੀ ਕਿਹਾ ਜਾਵੇ। ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਵੀ ਭਾਰਤੀ ਬਹਾਵਲਪੁਰ ਮਹਾਸੰਘ ਦੇ ਖਿਲਾਫ ਚੱਲੇਗਾ, ਉਹਨੂੰ ਬਾਹਰ ਕੱਢਿਆ ਜਾਵੇ।
ਔਰ ਇਸੇ ਤਰੀਕੇ ਜਿਸ ਤਰੀਕੇ ਦਾ ਅੱਜ ਇੱਥੇ ਹੋਇਆ ਹੈ, ਉਹਨੂੰ ਸੰਸਥਾਵਾਂ ਦੇ ਵਿੱਚ ਉੱਥੇ ਬੁਲਾ ਕੇ ਨੰਗਾ ਕੀਤਾ ਜਾਵੇ ਸ਼ਬਦਾਂ ਦੇ ਦੁਆਰਾ। ਜਿਹੜਾ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਉਹਨਾਂ ਨੂੰ ਇਸ ਤਰੀਕੇ ਦੀ ਉਹਨੂੰ ਲਾਹਨਤ ਪਾਈ ਜਾਵੇ ਤਾਂ ਕਿ ਅੱਗੇ ਤੋਂ ਜਿਹੜਾ ਦੁਬਾਰਾ ਇਹੋ ਜਿਹਾ ਕੰਮ ਨਾ ਕਰ ਸਕਣ। ਇਹੀ ਮੈਂ ਬੇਨਤੀ ਕਰਦਾ ਜੱਗਾ ਜੀ ਨੂੰ।
ਚੰਗੀ ਗੱਲ ਤਾਂ ਇਹ ਹੈ, ਕੋਈ ਵੀ ਸੰਸਥਾ ਹੈ, ਉਹਨਾਂ ਨੇ ਵੱਖਰੀ ਸੰਸਥਾ ਬਣਾ ਲਈ। ਸਾਡੀ ਤਾਂ ਇੰਡੀਆ ਲੈਵਲ ਤੇ ਉਹਨਾਂ ਨੇ ਬਣਾਈ, ਇੰਟਰਨੈਸ਼ਨਲ ਸੰਸਥਾ ਬਣਾਈ ਸੀ ਉਹਨਾਂ ਨੇ, ਠੀਕ ਹੈ ਨਹੀਂ? ਵੈਸੇ ਤਾਂ ਐਜ ਏ ਇੱਕ ਰਿਸਪੈਕਟ ਹੀ ਹੁੰਦੀ ਹੈ, ਉਹਨਾਂ ਨੂੰ ਆਉਣਾ ਹੀ ਨਹੀਂ ਸੀ ਚਾਹੀਦਾ ਐਜ ਏ ਇਨਸਾਨੀਅਤ।
ਉਹਨਾਂ ਦੱਸਿਆ ਗਿਆ ਕਿ ਪੋਪਲੀ ਜੀ ਨੇ, ਤੁਹਾਡੇ ਜਿਹੜੇ ਹੈਗੇ ਵਾਈਸ ਪ੍ਰਧਾਨ ਹੈਗੇ, ਉਹਨਾਂ ਵੱਲੋਂ ਜਿਹੜਾ ਇਨਵੀਟੇਸ਼ਨ ਦਿੱਤਾ ਗਿਆ ਸੀ ਜੋ।
ਆਪ ਦੀ ਆਰਗੇਨਾਈਜੇਸ਼ਨ ਬਣਾ ਲਈ ਉਹਨਾਂ ਨੇ, ਇੱਕ ਅਲੱਗਾ ਹੀ ਮਹਾਸੰਘ ਬਣਾ ਲਿਆ। ਉਹਨਾਂ ਦਾ ਫਿਰ ਇੱਥੇ ਆਉਣ ਦਾ ਮਤਲਬ ਹੀ ਨਹੀਂ। ਜਿਵੇਂ ਭਾਈ ਸਾਹਿਬ ਕਹਿ ਰਹੇ ਹੈ ਵੀ ਉਹ ਮੈਨੂੰ ਕਹਿੰਦਾ ਪੋਪਲੀ ਜੀ ਨੇ ਬੁਲਾਇਆ, ਤੁਸੀਂ ਪੋਪਲੀ ਜੀ ਤੋਂ ਕਲੈਰੀਫਿਕੇਸ਼ਨ ਲੈ ਲਓ ਵੀ ਉਹਨਾਂ ਨੇ ਬੁਲਾਇਆ ਕਿ ਨਹੀਂ ਬੁਲਾਇਆ। ਹੋ ਸਕਦਾ ਉਹ ਝੂਠੀ ਗੱਲ ਕਰ ਰਿਹਾ ਹੋਵੇ। ਪੋਪਲੀ ਜੀ ਜਦ ਇੱਥੇ ਦੇ ਇੱਕ ਜ਼ਿੰਮੇਵਾਰ ਬੰਦੇ ਹੈ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੈ, ਉਹ ਉਹਨੂੰ ਕਿਉਂ ਬੁਲਾਉਣਗੇ?
मैंने इतना डायरेक्शन दिया था उनको।
मतलब आपने उनको इनवाइट नहीं किया था?
इनवाइट कैसे करूंगा मैं? महाराष्ट्र के और बाकी के सिवा मैं दिल्ली वालों को इनवाइट नहीं कर सकता, पंजाब वालों को मैं नहीं कर सकता। मैं तो मेरे हरियाणा से आगे सबको इनवाइट किया मैंने।
हाँ, उन्होंने ऑन the record आपका नाम बोला कि आपने बुलाया था।
देखो, बोला है तो उसको मैं उसका उत्तर तो वही देंगे।
मैं यहाँ पर पोपली साहब मेरे दोस्त हैं, पोपली साहब के इनविटेशन पे मैं यहाँ आया हूँ और वैसे भी मैं बरादरी का एक हिस्सा हूँ, बहावलपुरी हूँ, ठीक है। अगर मैंने अपना महासंघ बनाया है तो इनकी कमियों की वजह से बनाया है। मैं समाज के कार्य कर रहा हूँ और समाज के कार्य करता रहूँ।
ਬੀਤੇ ਦਿਨ ਭਾਰਤੀ ਬਹਾਵਲਪੁਰ ਮਹਾਸੰਘ ਦੀ ਰਾਸ਼ਟਰੀ ਬੈਠਕ ਹਰਿਦੁਆਰ ਦਾ ਫੋਰੈਸਟ ਹਿੱਲ ਦੇ ਵਿੱਚ ਰੱਖੀ ਗਈ, ਜਿਸ ਦੇ ਵਿੱਚ ਪੂਰੇ ਹਿੰਦੁਸਤਾਨ ਦੇ ਅਲੱਗ-ਅਲੱਗ ਰਾਜਾਂ ਤੋਂ ਬਹਾਵਲਪੁਰ ਬਰਾਦਰੀ ਦੇ ਸੈਂਕੜੇ ਲੋਕ ਇਸ ਬੈਠਕ ਦੇ ਵਿੱਚ ਮੌਜੂਦ ਰਹੇ। ਉਕਤ ਬੈਠਕ ਭਾਰਤੀ ਬਹਾਵਲਪੁਰ ਮਹਾਸੰਘ ਦੇ ਰਾਸ਼ਟਰੀ ਪ੍ਰਧਾਨ ਸ਼੍ਰੀ ਗਿਆਨ ਚੰਦ ਕਟਾਰੀਆ, ਸੀਨੀਅਰ ਉਪ ਪ੍ਰਧਾਨ ਜਗਦੀਸ਼ ਕੁਮਾਰ ਜੱਗਾ ਤੇ ਸੀਨੀਅਰ ਉਪ ਪ੍ਰਧਾਨ ਸੁਸ਼ੀਲ ਪੋਪਲੀ ਦੀ ਪ੍ਰਧਾਨਗੀ ਦੇ ਵਿੱਚ ਰੱਖੀ ਗਈ। ਆਖਰ ਇਸ ਬੈਠਕ ਦੇ ਵਿੱਚ ਅਜਿਹਾ ਕੀ ਹੋਇਆ ਜਿਸ ਨੂੰ ਦੇਖ ਕੇ ਉੱਥੇ ਮੌਜੂਦ ਸੈਂਕੜੇ ਬਰਾਦਰੀ ਦੇ ਲੋਕ ਹੈਰਾਨ ਹੋ ਗਏ? ਇੱਥੇ ਤੁਹਾਨੂੰ ਦੱਸ ਦਈਏ ਕਿ ਭਾਰਤੀ ਬਹਾਵਲਪੁਰ ਮਹਾਸੰਘ ਦੀ ਬੈਠਕ ਦੇ ਵਿੱਚ ਨਵੇਂ ਪ੍ਰਧਾਨ ਦੀ ਚੋਣ ਨੂੰ ਲੈ ਕੇ ਇਹ ਬੈਠਕ ਦਾ ਆਯੋਜਨ ਕੀਤਾ ਗਿਆ ਸੀ, ਜਿਸ ਦੇ ਵਿੱਚ ਵੱਡੀ ਸੰਖਿਆ ਦੇ ਵਿੱਚ ਬਹਾਵਲਪੁਰ ਬਰਾਦਰੀ ਦੇ ਲੋਕ ਮੌਜੂਦ ਸਨ। ਉੱਥੇ ਹੀ ਰਾਜਪੁਰਾ ਤੋਂ ਕ੍ਰਿਸ਼ਨ ਕੁਮਾਰ ਕੁਕਰੇਜਾ ਵੀ ਆਪਣੇ ਸਾਥੀਆਂ ਦੇ ਨਾਲ ਉਕਤ ਬੈਠਕ ਦੇ ਵਿੱਚ ਪਹੁੰਚੇ। ਉਕਤ ਬੈਠਕ ਬਿਲਕੁਲ ਸਹੀ ਢੰਗ ਦੇ ਨਾਲ ਚਲਾਈ ਜਾ ਰਹੀ ਸੀ ਅਤੇ ਬਰਾਦਰੀ ਦੇ ਪਤਵੰਤੇ ਸੱਜਣ ਮੰਚ ਤੋਂ ਬੋਲ ਰਹੇ ਸਨ ਕਿ ਅਚਾਨਕ ਉਕਤ ਬੈਠਕ ਦੇ ਵਿੱਚ ਬਰਾਦਰੀ ਦੇ ਕੁਝ ਲੋਕਾਂ ਦੇ ਵੱਲੋਂ ਕ੍ਰਿਸ਼ਨ ਕੁਮਾਰ ਕੁਕਰੇਜਾ ਦੇ ਉਕਤ ਬੈਠਕ ਦੇ ਵਿੱਚ ਪਹੁੰਚਣ ਦਾ ਕੜਾ ਵਿਰੋਧ ਕੀਤਾ ਗਿਆ ਅਤੇ ਉਹਨਾਂ ਨੂੰ ਤੁਰੰਤ ਉਕਤ ਬੈਠਕ ਚੋਂ ਕੱਢਣ ਦੀ ਗੱਲ ਮੰਚ ਦੇ ਉੱਤੇ ਛਿੜ ਪਈ।
ਜਿਸ ਤੋਂ ਬਾਅਦ ਭਾਰਤੀ ਬਹਾਵਲਪੁਰ ਮਹਾਸੰਘ ਦੇ ਸੀਨੀਅਰ ਉਪ ਪ੍ਰਧਾਨ ਜਗਦੀਸ਼ ਕੁਮਾਰ ਜੱਗਾ ਦੇ ਵੱਲੋਂ ਮੰਚ ਤੋਂ ਖੜੇ ਹੋ ਕੇ ਕ੍ਰਿਸ਼ਨ ਕੁਮਾਰ ਕੁਕਰੇਜਾ ਨੂੰ ਚੇਤਾਵਨੀ ਭਰੇ ਸ਼ਬਦਾਂ ਦੇ ਵਿੱਚ ਉਕਤ ਬੈਠਕ ਦੇ ਵਿੱਚੋਂ ਆਪਣੇ ਆਪ ਚਲੇ ਜਾਣ ਵਾਸਤੇ ਕਿਹਾ ਗਿਆ ਅਤੇ ਕਿਹਾ ਕਿ ਉਹ ਆਪਣੀ ਇੱਜ਼ਤ ਦੇ ਆਪ ਜ਼ਿੰਮੇਵਾਰ ਹੋਣਗੇ। ਉਹ 5 ਮਿੰਟ ਦੇ ਅੰਦਰ ਹੀ ਇਸ ਬੈਠਕ ਤੋਂ ਨਾ ਗਏ ਤਾਂ ਉਹਨਾਂ ਨੂੰ ਧੱਕੇ ਮਾਰ ਕੇ ਇਸ ਬੈਠਕ ਦੇ ਵਿੱਚੋਂ ਕੱਢਿਆ ਜਾਵੇਗਾ। ਜਿਸ ਤੋਂ ਬਾਅਦ ਕ੍ਰਿਸ਼ਨ ਕੁਮਾਰ ਕੁਕਰੇਜਾ ਆਪਣੇ ਸਾਥੀਆਂ ਦੇ ਨਾਲ ਉਕਤ ਬੈਠਕ ਦੇ ਵਿੱਚੋਂ ਜਾਣ ਲੱਗੇ ਤਾਂ News89 Punjab ਦੀ ਟੀਮ ਦੇ ਵੱਲੋਂ ਉਹਨਾਂ ਨੂੰ ਰੋਕ ਕੇ ਇਸ ਬਾਰੇ ਪੁੱਛਿਆ ਗਿਆ ਕਿ ਉਹ ਬਿਨਾਂ ਬੁਲਾਏ ਉਕਤ ਬੈਠਕ ਦੇ ਵਿੱਚੋਂ ਕਿਉਂ ਚਲੇ ਗਏ, ਤਾਂ ਉਹਨਾਂ ਦੇ ਵੱਲੋਂ News89 Punjab ਨੂੰ ਕਿਹਾ ਗਿਆ ਕਿ ਉਹਨਾਂ ਨੂੰ ਭਾਰਤੀ ਬਹਾਵਲਪੁਰ ਮਹਾਸੰਘ ਸੀਨੀਅਰ ਉਪ ਪ੍ਰਧਾਨ ਸੁਸ਼ੀਲ ਪੋਪਲੀ ਦੇ ਵੱਲੋਂ ਉਕਤ ਬੈਠਕ ਦੇ ਵਿੱਚ ਆਉਣ ਦਾ ਸੱਦਾ ਦਿੱਤਾ ਗਿਆ ਸੀ। ਜਦੋਂ ਇਸ ਬਾਰੇ ਭਾਰਤੀ ਬਹਾਵਲਪੁਰ ਮਹਾਸੰਘ ਦੇ ਸੀਨੀਅਰ ਉਪ ਪ੍ਰਧਾਨ ਸੁਸ਼ੀਲ ਪੋਪਲੀ ਨੂੰ ਪੁੱਛਿਆ ਗਿਆ ਕਿ ਆਪ ਜੀ ਨੇ ਕ੍ਰਿਸ਼ਨ ਕੁਮਾਰ ਕੁਕਰੇਜਾ ਨੂੰ ਇਸ ਬੈਠਕ ਦੇ ਵਿੱਚ ਕਿਉਂ ਬੁਲਾਇਆ ਸੀ, ਤਾਂ ਉਹਨਾਂ ਨੇ ਇਸ ਚੀਜ਼ ਦਾ ਖੰਡਨ ਕਰਦਿਆਂ ਹੋਇਆ ਸਾਫ਼ ਕਿਹਾ ਕਿ ਮੈਂ ਕ੍ਰਿਸ਼ਨ ਕੁਮਾਰ ਕੁਕਰੇਜਾ ਨੂੰ ਇਸ ਬੈਠਕ ਦੇ ਵਿੱਚ ਨਹੀਂ ਬੁਲਾਇਆ ਸੀ ਅਤੇ ਉਹਨਾਂ ਦੇ ਆਉਣ ਦਾ ਮੈਨੂੰ ਪਤਾ ਹੀ ਨਹੀਂ ਸੀ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਇਹ ਸਾਰੀ ਘਟਨਾ ਜੋ ਭਾਰਤੀ ਬਹਾਵਲਪੁਰ ਮਹਾਸੰਘ ਦੇ ਇਸ ਪ੍ਰੋਗਰਾਮ ਦੇ ਵਿੱਚ ਨਹੀਂ ਹੋਣੀ ਚਾਹੀਦੀ ਸੀ ਅਤੇ ਇਹ ਘਟਨਾ ਕਿਉਂ ਹੋਈ ਅਤੇ ਭਾਰਤੀ ਬਹਾਵਲਪੁਰ ਮਹਾਸੰਘ ਦੇ ਰਾਸ਼ਟਰੀ ਪ੍ਰਧਾਨ ਗਿਆਨ ਚੰਦ ਕਟਾਰੀਆ, ਜਗਦੀਸ਼ ਕੁਮਾਰ ਜੱਗਾ, ਕ੍ਰਿਸ਼ਨ ਕੁਮਾਰ ਕੁਕਰੇਜਾ ਅਤੇ ਸੀਨੀਅਰ ਉਪ ਪ੍ਰਧਾਨ ਸੁਸ਼ੀਲ ਪੋਪਲੀ ਦਾ ਇਸ ਬਾਰੇ ਦੇ ਵਿੱਚ ਕੀ ਕਹਿਣਾ ਹੈ।
ਲੋਕਾਂ ਦੀ ਵੀ ਗੱਲ ਹੋਈ ਹੈ, ਉਹਨਾਂ ਨੂੰ ਬਾਹਰ ਵੀ ਕੱਢਿਆ ਗਿਆ ਹੈ, ਜੋ ਸਮਾਜ ਬਾਰੇ ਬੋਲਦੇ ਹੈ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਉਹ ਉਹਨਾਂ ਤੁਹਾਨੂੰ ਪਹਿਲਾਂ ਹੀ ਉਹਨਾਂ ਨੂੰ ਜਿਹੜਾ ਬਾਹਰ ਦਾ ਰਸਤਾ ਦਿਖਾਉਣਾ ਚਾਹੀਦਾ ਸੀ, ਪ੍ਰੋਗਰਾਮ ਐਂਡ ਹੋਣ ਤੋਂ ਬਾਅਦ ਕਿਉਂ ਦਿਖਾਇਆ ਗਿਆ?
ਦੇਖੋ, ਚੰਗੀ ਗੱਲ ਤਾਂ ਇਹ ਹੈ, ਕੋਈ ਵੀ ਸੰਸਥਾ ਹੈ, ਉਹਨਾਂ ਨੇ ਵੱਖਰੀ ਸੰਸਥਾ ਬਣਾ ਲਈ। ਸਾਡੀ ਤਾਂ ਇੰਡੀਆ ਲੈਵਲ ਤੇ ਉਹਨਾਂ ਨੇ ਬਣਾਈ, ਇੰਟਰਨੈਸ਼ਨਲ ਸੰਸਥਾ ਬਣਾਈ ਸੀ ਉਹਨਾਂ ਨੇ, ਠੀਕ ਹੈ ਨਹੀਂ? ਵੈਸੇ ਤਾਂ ਐਜ ਏ ਇੱਕ ਰਿਸਪੈਕਟ ਹੀ ਹੁੰਦੀ ਹੈ, ਉਹਨਾਂ ਨੂੰ ਆਉਣਾ ਹੀ ਨਹੀਂ ਸੀ ਚਾਹੀਦਾ ਐਜ ਏ ਇਨਸਾਨੀਅਤ।
ਉਹਨਾਂ ਦੱਸਿਆ ਗਿਆ ਕਿ ਪੋਪਲੀ ਜੀ ਨੇ ਤੁਹਾਡੇ ਜਿਹੜੇ ਹੈਗੇ ਵਾਈਸ ਪ੍ਰਧਾਨ ਹੈਗੇ, ਉਹਨਾਂ ਵੱਲੋਂ ਜਿਹੜਾ ਇਨਵੀਟੇਸ਼ਨ ਦਿੱਤਾ ਗਿਆ ਸੀ, ਜੋ ਉਹਨਾਂ ਨੇ ਮੀਡੀਆ ਨੂੰ ਬਾਹਰ ਬਿਆਨ।
ਚਲੋ, ਇਹ ਤਾਂ ਜੇ ਪੋਪਲੀ ਜੀ ਬਣ ਜਾਂਦੇ, ਉਹਨਾਂ ਦਾ ਪਰਸਨਲ ਪਿਆਰ ਸੀ, ਜਿੱਥੇ ਮਰਜ਼ੀ ਬੈਠ ਕੇ ਪਾਰਟੀ ਕਰ ਸਕਦੇ ਸੀ, ਨਾ ਕਿ ਇੱਥੇ ਆਉਣਾ ਬਣਦਾ ਸੀ।
ਹਾਂਜੀ ਹਾਂਜੀ
ਅਗਰ ਪੋਪਲੀ ਜੀ ਬਣ ਜਾਂਦੇ ਨੇ, ਸਾਰਾ ਹਿੰਦੁਸਤਾਨ ਪਿਆ, ਕੋਈ ਡਿਨਰ ਕਰੂਗਾ, ਕੋਈ ਲੰਚ ਕਰੂਗਾ, ਕੋਈ ਘਰ ਮੁਬਾਰਕਾਂ ਦੇਣ ਜਾਊਗਾ, ਇਹ ਤਾਂ ਪਰਸਨਲ ਵੀ ਕਰ ਸਕਦੇ ਸੀ।
ਨਹੀਂ, ਜੇ ਹੁਣ ਜੇ ਉਹਨਾਂ ਨੇ ਬੁਲਾਇਆ ਹੋਵੇ ਉਹਨਾਂ ਨੂੰ ਤਾਂ ਕੀ ਕਹਿਣਾ ਚਾਹੋਗੇ ਇਸ ਬਾਰੇ 'ਚ?
ਨਹੀਂ, ਮੈਂ ਜ਼ਿਆਦਾ ਕੰਟਰੋਵਰਸੀ 'ਚ ਨਹੀਂ ਪੈਂਦਾ। ਚਲੋ, ਸਮਾਜ ਦੇ ਬੰਦੇ ਨੇ, ਆਪਣੇ ਹੀ ਨੇ, ਵੈਸੇ ਉਹਨਾਂ ਨੂੰ ਆਉਣਾ ਨਹੀਂ ਸੀ ਚਾਹੀਦਾ ਐਜ ਏ ਰਿਸਪੈਕਟ।
ਅੱਜ ਕ੍ਰਿਸ਼ਨ ਕੁਮਾਰ ਕੁਕਰੇਜਾ ਨੂੰ ਜਿਹੜਾ ਹੈ ਪੂਰੇ ਬਹਾਵਲਪੁਰੀ ਸਮਾਜ ਦਾ ਜੋ ਪ੍ਰੋਗਰਾਮ ਸੀ ਹਰਿਦੁਆਰ ਵਿੱਚੋਂ ਚੇਤਾਵਨੀ ਦੇ ਕੇ ਕੱਢਿਆ ਗਿਆ, ਸਪੈਸ਼ਲ ਚੇਤਾਵਨੀ ਦੇ ਕੇ ਕੱਢਿਆ ਗਿਆ, ਉਹਦੀ ਕੀ ਵਜ੍ਹਾ ਸੀ?
ਦੇਖੋ ਸੰਦੀਪ ਜੀ, ਤੁਹਾਡੀ ਵੀ ਸੰਸਥਾ ਹੈ ਪ੍ਰੈਸ ਦੀ, ਠੀਕ ਹੈ? ਤੁਹਾਡੀ ਪ੍ਰੈਸ ਦੀ ਸੰਸਥਾ ਦੇ ਕੋਈ ਖਿਲਾਫ ਬੋਲੇ, ਕੋਈ ਵੀ ਸੰਸਥਾ ਦੇ ਖਿਲਾਫ ਬੋਲੇ, ਜਦ ਤੁਹਾਨੂੰ ਚੰਗਾ ਹੀ ਨਹੀਂ ਲੱਗਦਾ ਵੀ ਇਹ ਸੰਸਥਾ ਮਾੜੀ ਹੈ, ਫਿਰ ਆਪਣਾ ਇੱਥੇ ਆ ਕੇ ਇਹਦਾ ਮਤਲਬ ਤੁਸੀਂ ਗੰਦ ਪਾ ਰਹੇ ਹੋ, ਇੱਥੇ ਤੁਸੀਂ ਮਾਹੌਲ ਖਰਾਬ ਕਰਨ ਵਾਸਤੇ ਆਏ ਹੋ, ਠੀਕ ਹੈ ਗੱਲ ਨਹੀਂ? ਤੁਹਾਡੀ ਆਪਣੀ ਸੰਸਥਾ ਚਲਾਓ, ਅਸੀਂ ਤੁਹਾਡੀ ਸੰਸਥਾ ਬਾਰੇ ਕੁਝ ਥੋੜ੍ਹੀ ਕਹਿੰਦੇ ਹਾਂ, ਪਰ ਤੁਸੀਂ ਇੱਥੇ ਆ ਕੇ ਗੰਦ ਪਾਓਗੇ ਤੁਹਾਡੇ, ਮੈਂ ਇਕੱਲਾ ਤਾਂ ਨਹੀਂ ਕਹਿ ਰਿਹਾ, ਪੂਰਾ ਸਮਾਜ ਹੀ ਕਹਿ ਰਿਹਾ, ਪੂਰਾ ਸਮਾਜ ਕਹਿ ਰਿਹਾ ਵੀ ਉਹਨਾਂ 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 ਇਹਨਾਂ ਨੇ ਫੈਸਲਾ ਕੀਤਾ ਵੀ ਇਹਨੂੰ ਬਾਹਰ ਕੱਢੋ ਸਾਰਿਆਂ ਨੇ, ਵੀ ਇਕੱਲਾ ਮੇਰਾ ਫੈਸਲਾ ਨਹੀਂ ਹੈ, ਸਾਰੇ ਸਮਾਜ ਨੇ ਕਿਹਾ ਇਹਨੂੰ ਬਾਹਰ ਕੱਢੋ, ਨਾ ਤਾਂ ਅਸੀਂ ਇਹਦੀ ਛਿੱਤਰ ਪਰੇਡ ਕਰਾਂਗੇ।
ਉਹਨੇ ਆਪ ਆਪਣਾ ਇੱਕ ਅਲੱਗਾ ਹੀ ਬਣਾ ਲਿਆ ਕਹਿੰਦੇ, ਫਿਰ ਉਹਦਾ ਕੀ ਮਤਲਬ ਹੈ?
ਜੱਗਾ ਜੀ, ਮੈਂ ਨਾ ਕੁਕਰੇਜਾ ਜੀ ਨੂੰ ਪੁੱਛਿਆ, ਉਹ ਕਹਿੰਦੇ ਮੈਨੂੰ ਪੋਪਲੀ ਸਾਹਿਬ ਨੇ ਇਨਵੀਟੇਸ਼ਨ ਦਿੱਤਾ ਸੀਗਾ ਤੇ ਮੈਂ ਉਹਨਾਂ ਨੂੰ ਕਿਹਾ ਫਿਰ ਤੁਸੀਂ ਉੱਥੇ ਜਾ ਕੇ ਕਹੋ ਕਿ ਮੈਨੂੰ ਇਨਵੀਟੇਸ਼ਨ ਦਿੱਤਾ ਸੀਗਾ ਤੇ ਮੈਨੂੰ ਜਲੀਲ ਕਰਕੇ ਬਾਹਰ ਭੇਜਿਆ।
ਪੋਪਲੀ ਸਾਹਿਬ ਨੂੰ ਪੁੱਛੋ ਤੁਸੀਂ, ਮੈਂ ਤਾਂ ਨਹੀਂ ਕਹਿ ਸਕਦਾ, ਪੋਪਲੀ ਸਾਹਿਬ ਨੂੰ ਪੁੱਛੋ ਨਾ ਵੀ ਦਿੱਤਾ ਤਾਂ ਇਨਵੀਟੇਸ਼ਨ ਹੈ।
ਕਹਿੰਦੇ ਮੈਂ ਉਹਨਾਂ ਦੀ ਸਪੋਰਟ ਕਰਨ ਆਇਆ, ਮੈਂ ਉਹਨਾਂ ਦੀ ਸਪੋਰਟ ਕਰਨ ਆਇਆ।
ਉਹ ਯਾਰ ਉਹ ਸਾਡੇ ਯਾਰ ਉਹਨੂੰ ਕਿਉਂ ਚਮਕਾ ਰਹੇ ਹੋ ਯਾਰ?
ਨਹੀਂ, ਤੁਸੀਂ ਇਹ ਕੁਐਸਚਨ ਪੋਪਲੀ ਜੀ ਨੂੰ ਕਰ ਲਓ।
ਬਾਹਰ ਗਿਆ ਨਾ, ਨਾ ਤਾਂ ਛਿੱਤਰ ਖਾ ਕੇ ਬਾਹਰ ਜਾਣੇ ਸੀ।
ਇੱਕ ਮਿੰਟ, 14 ਇੱਕ ਆਪ ਦੀ ਆਰਗੇਨਾਈਜੇਸ਼ਨ ਬਣਾ ਲਈ ਉਹਨਾਂ ਨੇ, ਇੱਕ ਅਲੱਗਾ ਹੀ ਮਹਾਸੰਘ ਬਣਾ ਲਿਆ, ਉਹਨਾਂ ਦਾ ਫਿਰ ਇੱਥੇ ਆਉਣ ਦਾ ਮਤਲਬ ਹੀ ਨਹੀਂ। ਜਿਵੇਂ ਭਾਈ ਸਾਹਿਬ ਕਹਿ ਰਹੇ ਹੈ ਵੀ ਉਹ ਮੈਨੂੰ ਕਹਿੰਦਾ ਪੋਪਲੀ ਜੀ ਨੇ ਬੁਲਾਇਆ, ਤੁਸੀਂ ਪੋਪਲੀ ਜੀ ਤੋਂ ਕਲੈਰੀਫਿਕੇਸ਼ਨ ਲੈ ਲਓ ਵੀ ਉਹਨਾਂ ਨੇ ਬੁਲਾਇਆ ਕਿ ਨਹੀਂ ਬੁਲਾਇਆ। ਹੋ ਸਕਦਾ ਉਹ ਝੂਠੀ ਗੱਲ ਕਰ ਰਿਹਾ ਹੋਵੇ। ਪੋਪਲੀ ਜੀ ਜਦ ਇੱਥੇ ਦੇ ਇੱਕ ਜ਼ਿੰਮੇਵਾਰ ਬੰਦੇ ਹੈ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੈ, ਉਹ ਉਹਨੂੰ ਕਿਉਂ ਬੁਲਾਉਣਗੇ? ਮੇਰੇ ਮੁਤਾਬਕ ਉਹ ਝੂਠ ਬੋਲ ਰਿਹਾ ਬੰਦਾ।
ਜੇ ਬੰਗਾ ਜੀ ਪੋਪਲੀ ਜੀ ਨੇ ਉਹਨਾਂ ਨੂੰ ਬੁਲਾਇਆ ਹੋਵੇ ਤੇ ਪੋਪਲੀ ਜੀ ਇੱਕ ਬਹੁਤ ਵੱਡੇ ਅਹੁਦੇ ਤੇ ਹੈ, ਤੇ ਫਿਰ ਉਹਨਾਂ ਦੀ ਗਲਤੀ ਮੰਨਦੇ ਹੋ ਵੀ ਬਹਾਵਲਪੁਰੀ ਸਮਾਜ ਬਾਰੇ?
ਹਾਂ ਹਾਂ, ਉਹ ਤਾਂ ਫਿਰ ਦੇਖੋ, ਪਤਾ ਕੀ ਹੈ, ਜੇ ਕੋਈ ਇਹੋ ਜਿਹੀ ਗੱਲ ਹੈ, ਇਹ ਬੈਠ ਕੇ ਪੋਪਲੀ ਜੀ ਨਾਲ ਗੱਲ ਕਰ ਲਾਂਗੇ।
कृष्ण कुमार कुकरेजा जी आए थे मीटिंग में, उनको बाहर निकाला गया इस मीटिंग से, तो वो बाहर जाते हुए ये कह के गए कि हमें पोपली जी ने बुलाया था, जबकि जो दूसरे जो मेंबर साहबान है वो कहते हैं कि हमारी संस्था के बारे में गलत बोलता है। तो आपने उनको इनवाइट किया था यहाँ पे आज?
नहीं, वो मेरे को मिले थे, उन्होंने आदर्श पंचायत बोले, मैं उनका मेंबर हूँ, उनका जो अध्यक्ष है वो मेहता है कुछ मेरे ख्याल से, तो बहुत ही बनाने के लिए मेरे पास आए थे। मैं बोला ये काम गाबा जी का और नंदा का है, आप उनसे मिलके कर लो। मैंने इतना डायरेक्शन दिया था उनको।
मतलब आपने उनको इनवाइट नहीं किया था?
इनवाइट कैसे करूँगा मैं महाराष्ट्र के और बाकी के सिवा मैं दिल्ली वालों को इनवाइट नहीं कर सकता, पंजाब वालों को मैं नहीं कर सकता, मैं तो मेरे हरियाणा से आगे सबको इनवाइट किया मैंने।
हाँ, उन्होंने ऑन the record आपका नाम बोला कि आपने बुलाया था।
देखो बोला है तो उसको मैं उसका उत्तर तो वही देंगे।
ठीक है।
ਮੈਂ ਅੱਜ ਆਇਆ ਸੀ ਇੱਥੇ ਜੱਗਾ ਜੀ ਕੋਲੋਂ, ਇਹਨਾਂ ਦਾ ਧੰਨਵਾਦ ਕਰਨ ਵਾਸਤੇ ਆਇਆ ਇੱਥੇ ਸਟੇਜ ਦੇ ਉੱਤੇ। ਜਿਹੜੀ ਇਹਨਾਂ ਨੇ ਅੱਜ ਸਟੇਜ ਦੇ ਉੱਤੋਂ ਗੱਲ ਕੀਤੀ ਸੀ ਵੀ ਜਿਹੜੇ ਬਿਰਾਦਰੀ ਨੂੰ ਬਦਨਾਮ ਕਰ ਰਹੇ ਆ, ਜਿਹੜੇ ਆਪਣੀਆਂ ਸੰਸਥਾਵਾਂ ਬਣਾਈ ਫਿਰਦੇ ਆ, ਇਕੱਲੇ ਆਦਮੀ ਬਹਾਵਲਪੁਰ ਬਿਰਾਦਰੀ ਦੇ ਨਾਂ ਦੇ ਉੱਤੇ, ਰਾਸ਼ਟਰੀ ਦੇ ਨਾਂ ਦੇ ਉੱਤੇ ਬਣਾਈ ਫਿਰਦੇ ਆ, ਉਹ ਜਿਹੜੇ ਆਏ ਸੀ ਉਹਨਾਂ ਨੂੰ ਜਿਹੜਾ ਇੱਥੇ ਨੰਗਾ ਕੀਤਾ ਗਿਆ ਲਫ਼ਜ਼ਾਂ ਦੇ ਦੁਆਰਾ, ਉਹਨਾਂ ਨੂੰ ਬਾਹਰ ਕੱਢਿਆ। ਇੱਕ ਤਾਂ ਇਹਨਾਂ ਦੀ ਮੁਬਾਰਕਬਾਦ ਦੇਣ ਆਇਆ, ਇੱਕ ਮੈਂ ਇਹਨਾਂ ਅੱਗੇ ਬੇਨਤੀ ਕਰਨ ਆਇਆ ਵੀ ਜਿਹੜੀ ਆਪਣੀ ਸੰਸਥਾ ਹੈਗੀ ਇਹਦੇ ਵਿੱਚ ਇੱਕ ਨਿਯਮ ਪਾਸ ਕੀਤਾ ਜਾਵੇ ਵੀ ਜਿਹੜੇ ਸੰਸਥਾਵਾਂ ਦੇ ਵਿੱਚ ਆਪਣੇ ਜੈ ਚੰਦ ਬਣੇ ਫਿਰਦੇ ਆ ਬਿਰਾਦਰੀ ਦੇ ਲੋਕ ਜਿਹੜੇ ਹੈਗੇ, ਉਹ ਬਿਰਾਦਰੀਆਂ ਨੂੰ ਖਰਾਬ ਕਰਦੇ ਆ, ਬਿਰਾਦਰੀ ਦੇ ਆਦਮੀਆਂ ਨੂੰ ਖਰਾਬ ਕਰਦੇ ਆ, ਬਿਰਾਦਰੀ ਦੀਆਂ ਸੰਸਥਾਵਾਂ ਨੂੰ ਖਰਾਬ ਕਰਦੇ ਆ। ਉਹਨਾਂ ਨੂੰ ਬਾਹਰ ਕੱਢਣ ਵਾਸਤੇ ਵੀ ਇੱਕ ਨਿਯਮ ਬਣਾਇਆ ਜਾਵੇ ਔਰ ਇਸੇ ਤਰੀਕੇ ਜਿਸ ਤਰੀਕੇ ਦਾ ਅੱਜ ਇੱਥੇ ਹੋਇਆ, ਉਹਨੂੰ ਸੰਸਥਾਵਾਂ ਦੇ ਵਿੱਚ ਉੱਥੇ ਬੁਲਾ ਕੇ ਨੰਗਾ ਕੀਤਾ ਜਾਵੇ ਸ਼ਬਦਾਂ ਦੇ ਦੁਆਰਾ। ਜਿਹੜਾ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਉਹਨਾਂ ਨੂੰ ਇਸ ਤਰੀਕੇ ਦੀ ਉਹਨੂੰ ਲਾਹਨਤ ਪਾਈ ਜਾਵੇ ਤਾਂ ਕਿ ਅੱਗੇ ਤੋਂ ਜਿਹੜਾ ਦੁਬਾਰਾ ਇਹੋ ਜਿਹਾ ਕੰਮ ਨਾ ਕਰ ਸਕਣ। ਇਹੀ ਮੈਂ
ਖਾਣਾ ਤਿਆਰ ਹੈ, ਪਲੀਜ਼ ਸਾਰੇ ਖਾਣਾ ਖਾ ਕੇ ਜਾਈਓ। ਬਹੁਤ ਬਹੁਤ ਧੰਨਵਾਦ।
ਕੁਕਰੇਜਾ ਜੀ, क्या कहना चाहते हो? हाँ जी।
आ जाओ, आ जाओ।
क्या कहना चाहते हो? हाँ जी।
एक मिनट, आ जाओ, बुलाओ यार। और डॉक्टर साहब। चलो बुलाया। हाँ जी।
हाँ जी, क्या कहना चाहते हो?
चौधरी साहब, ये समाज का और बरादरी का मंच है और मैं ये काफ़ी समय से ये बात कहता आ रहा हूँ कि यहाँ सिर्फ बरादरी और समाज की बात होनी चाहिए, राजनीति कोई बात नहीं होनी चाहिए। लेकिन मुझे अफसोस है कि कुछ राजनीतिक लोग समाज को और बरादरी को फिर गुमराह कर रहे हैं और ये समाज को, आम समाज को देखना चाहिए, आम समाज के लोगों को सोचना चाहिए। हम बरादरी के नाम पे इकट्ठे होते हैं, बरादरी और समाज के बढ़ावा के लिए इकट्ठे होते हैं, ना कि राजनीतिक मंच सजाने के लिए होते हैं। राजनीतिक मंच और भी है, वहाँ राजनीति करो।
ਕੁਕਰੇਜਾ ਜੀ, ਉਹਨਾਂ ਵੱਲੋਂ ਇਹ ਨਹੀਂ ਕਿਹਾ ਗਿਆ ਕਿ ਵੀ ਇੱਥੇ ਰਾਜਨੀਤੀ ਮੰਚ ਹੈ ਜਾਂ ਕੁਛ ਹੈ। ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਜਿਹੜਾ ਸਾਡੇ ਸਮਾਜ ਦੇ ਬਾਰੇ ਗਲਤ ਬੋਲੇਗਾ, ਉਹਨੂੰ ਇਸ ਮੀਟਿੰਗ 'ਚ ਆਉਣ ਦਾ ਕੋਈ ਉਹ ਨਹੀਂ ਹੈ। ਤੁਸੀਂ ਆਪਣੀ ਸੰਸਥਾ ਬਣਾਈ ਹੋਈ ਹੈ ਅਲੱਗ, ਠੀਕ ਹੈ, ਤੁਸੀਂ ਆਪਣੀ ਸੰਸਥਾ ਦੀ ਗੱਲ ਕਰੋ। ਜਦ ਆਪਣੀ ਮੀਟਿੰਗ ਹੋਈ ਸੀ, ਤੁਸੀਂ ਬਾਈਟ ਦਿੱਤੀ ਸੀ, ਅਸੀਂ ਉਸ ਟਾਈਮ ਵੀ ਇਹੀ ਗੱਲ ਕੀਤੀ ਸੀ, ਤੁਸੀਂ ਆਪਣੀ ਸੰਸਥਾ ਦੀ ਗੱਲ ਕਰੋ, ਤੁਸੀਂ ਦੂਜੇ ਦੀ ਸੰਸਥਾ ਦੇ ਬਾਰੇ ਗਲਤ ਬੋਲ ਰਹੇ ਹੋ ਤੇ ਤੁਸੀਂ ਉਹਨਾਂ ਦੀ ਹੀ ਸੰਸਥਾ 'ਚ ਆ ਕੇ ਬੈਠ ਰਹੇ ਹੋ ਤਾਂ ਅਗਲਿਆਂ ਨੇ ਇਤਰਾਜ਼ ਕਰਨਾ ਹੀ ਹੈ।
ਥੋੜੀ ਜਿਹੀ ਗੱਲ ਮੈਂ ਵੀ ਬੋਲਣਾ ਚਾਹੁੰਦਾ ਜੀ।
ਹਾਂਜੀ।
ਇੱਥੇ ਕੁਕਰੇਜਾ ਇਹਨੂੰ ਹਰੇਕ ਪੁਆਇੰਟ ਆਫ ਦੇ ਵਿੱਚ ਦਿੱਕਤ ਹੈਗੀ ਹੈ। ਲਾਸਟ ਟਾਈਮ ਵੀ ਬਹਾਲਪੁਰ ਮਹਾਸੰਘ ਜਿਹੜਾ ਉਹਨਾਂ ਨੇ ਸੋਨੂ ਵਧਵਾ ਨੇ ਬਣਾਇਆ ਹੋਇਆ ਬਹਾਲਪੁਰ ਟੀਵੀ, ਉਹਦੇ ਵਿੱਚ ਵੀ ਇੱਕ ਜਿਹੜੀ ਧਰਮਸ਼ਾਲਾ ਪ੍ਰੋਜੈਕਟ ਬਣ ਰਿਹਾ ਹੈ, ਉਹਦੇ ਵਿੱਚ ਮੈਂ ਵੀ ਡੋਨੇਸ਼ਨ ਦਿੱਤੀ ਹੋਈ ਹੈਗੀ ਹੈ। ਮੈਂ ਤਕਰੀਬਨ ਸਾਲ ਦੇ ਵਿੱਚ ਮੇਰੇ 4 ਗੇੜੇ ਉੱਥੇ ਹੈਗੇ ਆ। ਬਹੁਤ ਵਧੀਆ ਕੰਮ ਚੱਲ ਰਿਹਾ ਹੈ। ਉਹਦੇ ਬਾਰੇ ਵੀ ਇਹਨਾਂ ਵੱਲੋਂ ਬੜੀ ਨਾ ਜਿਹੜੇ ਬੋਲਣ ਵਾਲੇ ਸ਼ਬਦ ਸੀ ਉਹ ਬੋਲੇ ਗਏ।
ਇਹੀ ਕੁਕਰੇਜਾ ਜੀ, ਅਸੀਂ ਤੁਹਾਨੂੰ ਵੀ ਇਹੀ ਗੱਲ ਕਹੀ ਸੀ ਕਿ ਤੁਸੀਂ ਅਲੱਗ ਆਪਣੀ ਸੰਸਥਾ ਬਣਾ ਲਈ ਹੈ, ਤੁਸੀਂ ਪ੍ਰਧਾਨ ਹੋ, ਤੁਸੀਂ ਕਿਸੇ ਦੂਜੇ ਦੀ ਸੰਸਥਾ ਬਾਰੇ ਨਾ ਬੋਲੋ ਕੁਝ ਵੀ।
चौधरी साहब, मैं आपको बता रहा हूँ, सुनो ना।
हाँ।
मैं यहाँ पर पोपली साहब मेरे दोस्त हैं, पोपली साहब के इनविटेशन पे मैं यहाँ आया हूँ और वैसे भी मैं बरादरी का एक हिस्सा हूँ, बहावलपुरी हूँ, ठीक है। अगर मैंने अपना महासंघ बनाया है तो इनकी कमियों की वजह से बनाया है। मैं समाज के कार्य कर रहा हूँ और समाज के कार्य करता रहूँ। मेरी बात को पूरा होने दो।
नहीं,
पूरा होने दो। पहले मेरी बात को पूरा होने दो ना।
ਪੂਰਾ ਹੋਣ ਦੇਵਾਂਗੇ। ਤੁਸੀਂ ਇੱਥੇ ਕਰਨ ਕੀ ਆਏ ਸੀਗੇ, ਇਹ ਦੱਸੋ ਬਸ।
ਮੈਂ ਪੋਪਲੀ ਸਾਹਿਬ ਦੀ ਸਪੋਰਟ 'ਚ ਆਇਆ ਸੀਗਾ।
ਠੀਕ ਹੈ, ਹੁਣ ਜਦ ਉਹਨਾਂ ਨੇ ਤੁਹਾਨੂੰ ਕਿਹਾ ਕਿ ਉਹਨਾਂ ਨੇ ਕੀਤਾ ਸੀ ਨਾ, ਜਦ ਉਹਨਾਂ ਨੇ ਤੁਹਾਨੂੰ ਮੰਚ ਤੇ ਕਹਿਤਾ ਕਿ ਤੁਸੀਂ ਬਾਹਰ ਚਲੇ ਜਾਓ, ਤਾਂ ਤੁਸੀਂ ਬਾਹਰ ਜਾ ਰਹੇ ਹੋ।
ਪੋਪਲੀ ਸਾਹਿਬ ਨੇ ਮੈਨੂੰ ਇਨਵਾਈਟ ਕਰਿਆ ਸੀਗਾ।
ਤੁਸੀਂ ਆਪਣੀ ਗੱਲ ਰੱਖੋ ਨਾ ਉੱਥੇ ਕਿ ਮੈਨੂੰ ਪੋਪਲੀ ਸਾਹਿਬ ਨੇ ਬੁਲਾਇਆ ਸੀਗਾ ਤੇ ਮੈਂ ਆਪਣੀ ਗੱਲ ਦੱਸਣ
मैं आपके चैनल के जरिए ये बात बता रहा हूँ, क्या चैनल एक चौथा पिलर नहीं होता देश का? आपने मेरी बाइट ली और मैं रुक गया ना, मैं आपको बाइट दे रहा हूँ ना।
चलो।
तो ये बात है ना, ये बात आप भी तो रख सकते हो ना, आपका काम है, आपकी ड्यूटी है।
ਤੁਸੀਂ ਪੋਪਲੀ ਸਾਹਿਬ ਨਾਲ ਗੱਲ ਤਾਂ ਕਰੋ ਕਿ ਵੀ ਮੈਨੂੰ ਤੁਸੀਂ ਸਨਮਾਨਿਤ ਇੱਥੇ ਬੁਲਾਇਆ ਸੀਗਾ ਤੇ ਮੈਨੂੰ ਬੇਇੱਜ਼ਤ ਕਰਕੇ ਇੱਥੇ ਭੇਜਿਆ ਜਾ ਰਿਹਾ।
ਮੈਨੂੰ ਕੋਈ बेइज्जती वाली कोई बात ही नहीं है इसमें।
ਉਹਨਾਂ ਨੇ ਕਿਹਾ ਤੁਸੀਂ ਬਾਹਰ
ਸਾਡਾ ਵੀ ਉਹ ਹੈਗਾ ਜੀ, ਸਾਡੀ ਜਿਹੜੀ ਇੱਥੇ ਧਰਮਸ਼ਾਲਾ ਬਣ ਰਹੀ ਹੈਗੀ ਹੈ, ਉਹਦੇ ਵਿੱਚ ਇਹ ਵੀ ਦਾਨੀ ਹੈਗੇ ਆ, ਉਹਨਾਂ ਨੂੰ ਪੁੱਛੋ ਜੀ ਉੱਥੇ ਕਿਆ ਗਲਤ ਕੰਮ ਹੋ ਰਿਹਾ ਹੈ।
बेइज्जती वाली कोई बात नहीं है।
ਹਾਂਜੀ।
ਜੀ, ਸਾਨੂੰ ਵੀ ਦੱਸ ਦਿਓ ਨਾ ਉੱਥੇ ਕਿਆ ਗਲਤ ਕੰਮ ਕਰ ਰਹੇ ਜੀ?
ਕਿਆ ਗਲਤ ਚੱਲ ਰਿਹਾ ਕੋਈ ਵਧੀਆ ਕੰਮ ਹੋ ਰਿਹਾ, ਉਹਦੇ ਬਾਰੇ ਤੁਸੀਂ ਐਵੇਂ
बढ़िया, भी तारीफ कर देंगे फिर।
कोई बात नहीं, तारीफ तो भी हम करेंगे आपकी।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।